ਅੱਜ ਹੀ ਸੱਤ ਪਿੰਡ ਖੇੜੀ ਜੱਟਾਂ ਵਿਖੇ। ਆਪਣੇ ਸੱਜਣ ਮਿੱਤਰ ਕਿਹੜੇ ਆ?
ਆਹ ਸੱਜਣ ਮਿੱਤਰ ਹੀ ਖੜੇ ਨੇ ਸਾਰੇ।
ਮਖੌਲੀ ਯਾਨੀ ਕਿ ਮੈਨੂੰ ਤੁਸੀਂ ਵੀ ਲੱਗਦੇ ਹੋ, ਤੁਸੀਂ ਇਹਨਾਂ ਨੂੰ ਮਖੌਲ ਨਾਲ ਟੀਚਰ ਕੀਤੀ ਹੈ ਨਾ।
ਕਲਾਸ ਫੈਲੋ ਆ ਨਾ ਟੀਚਰ ਤਾਂ ਉਹ ਬਚਪਨਾ ਯਾਦ ਆ ਜਾਂਦਾ।
ਤੇ ਉਹਨਾਂ ਦੀ ਦਾੜੀ ਚਿੱਟੀਆਂ, ਤੁਹਾਡੀਆਂ ਕਾਲੀਆਂ ਨੇ, ਦੇਖੋ।
ਕਾਲੇ ਤੇ ਮੂੰਹ ਕਾਲਾ ਕਰਕੇ ਰੱਖਦਾ।
ਹਾਂਜੀ, ਹੁਣ ਦਰਸ਼ਨ ਸਿੰਘ ਜੀ ਖੁੱਲ ਰਹੇ ਨੇ ਥੋੜਾ ਜਿਹਾ। ਤੁਸੀਂ ਬਾਈ ਕੀ ਕਰਦੇ?
ਆਥਣੇ ਆਦੀਆ ਪੂਆ ਲਾ ਕੇ ਪੈ ਜਾਂਦੇ ਆ ਮਾਂ ਨਾਲ, ਆਪੇ ਕਰਨੀ ਵਾਕਾਂ ਨੇ ਕੋਈ ਆਨੰਦ ਮੰਗਲ ਗਾਉਂਦੇ ਆ, ਜਵਾਕ ਖੜਿਆ ਛੱਡਦੇ ਆ ਬਸ।
ਹਾਂਜੀ, ਤੁਸੀਂ ਵੀ ਆ ਜਾਓ।
ਨਹੀਂ ਨਹੀਂ।
ਸਾਰੇ ਖੇਤੀ ਓ ਕਰਦੇ ਆ, ਕਿਹੜਾ ਪੜ੍ਹਨ ਗਏ ਕਦੇ।
ਅੱਛਾ, ਪੜ੍ਹਨ ਨਹੀਂ ਗਏ।
ਜਮੇ ਨਹੀਂ ਕਦੇ ਗਏ।
ਹੁਣ ਕਿਹੜੀ ਪੱਗ ਬੰਨੀ ਫਿਰ?
ਪੱਗ ਦਾ ਪਤਾ ਨਹੀਂ ਕਿਹੜੀ ਦੀ, ਇਹੀ ਜਵਾਕ ਪਹਿਲਾਂ।
ਬੀਬੀ ਨੇ ਬੋਲਣਾ।
ਤੋਂ ਬਸਤਾ ਚੱਕਦੇ ਆ, ਭੀੜੀਆਂ ਗਲੀਆਂ ਵਿੱਚੋਂ ਦੀ ਲੰਘਦੇ, ਰਲ ਮਿਲ ਕੇ ਹੀ ਲੰਘਦੇ ਵੀ ਯਾਰ ਉੱਥੇ ਬੱਤਖਾਂ ਗਲ ਪੈ ਜਾਣਗੀਆਂ। ਮੱਝਾਂ ਦੀਆਂ ਪੂੰਛਾਂ ਫੜ ਕੇ ਅਸੀਂ ਟੋਭਿਆਂ 'ਚ ਨਹਾਏ ਹਾਂ, ਉਹ ਸਾਡਾ ਕਲਚਰ ਸੀ।
ਅੱਗੇ ਮੋਬਾਇਲ ਨਹੀਂ ਹੈਗੇ ਤੇ ਜੀ, ਹੁਣ ਤਾਂ ਹਾਲਾ ਕੰਨ ਨੂੰ ਮਾੜਾ ਜਿਹਾ ਹਾਲੇ ਉਹ ਕਰਦੇ ਜਦੀ ਮੋਬਾਇਲ ਲਾ ਲੈਂਦਾ ਜੀ।